ਸੂਰਾ ਸੋ ਪਹਿਚਾਨੀ ਮਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਅੱਜ ਤੋਂ ਸੌ ਸਾਲ ਪਹਿਲਾਂ ਜੋ ਇਸ ਮਹਾਨ ਨਗਰੀ ਨਾਭਾ ਤੋਂ ਪੰਥ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਜਿਸ ਮੋਰਚੇ ਦੀ ਆਰੰਭਤਾ ਹੋਈ ਸੀ ਔਰ ਉਸ ਮੋਰਚੇ ਦੇ ਵਿੱਚ ਢਾਈ ਸੌ ਤੋਂ ਜ਼ਿਆਦਾ ਸਿੰਘਾਂ ਸਿੰਘਣੀਆਂ ਭੁਝੰਗੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਦਸ ਹਜ਼ਾਰ ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ, ਸੈਂਕੜੇ ਜ਼ਖਮੀ ਹੋਏ, ਜਲਾ ਵਤਨ ਹੋਏ, ਪੰਜ ਪੰਜ ਸੌ ਕਿਲੋਮੀਟਰ ਦੀਆਂ ਜੇਲ੍ਹਾਂ ਵਿੱਚ ਉਹਨਾਂ ਨੂੰ ਉਸ ਵਕਤ ਸੁੱਟਿਆ ਗਿਆ।
ਭਾਈ ਲੱਗੂ ਨਹੀਂ ਹੋਈ ਲੀਡ ਰਹਿ ਗਈ ਮੇਰੀ, ਤੂੰ ਕਰ ਲਾ। ਲੀਡ ਹੈ ਨਹੀਂ। ਰੋਕਾਂ। ਹੈਂ? ਦੁਬਾਰਾ ਬੜੀ ਇਹ ਇੱਥੇ ਨਹੀਂ ਗੱਲ ਕਰ।
ਔਰ ਇਹ ਨਗਰੀ ਉਸ ਮਹਾਨ ਮੋਰਚੇ ਦੀ, ਮਹਾਨ ਸ਼ਹੀਦਾਂ ਦੀ ਗਵਾਹੀ ਭਰਦੀ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਜਿਹੜੀ ਪਹਿਲੀ ਸ਼ਤਾਬਦੀ ਹੈ, ਸੌ ਸਾਲ ਇਸ ਸਾਕੇ ਨੂੰ ਵਾਪਰੇ ਨੂੰ ਹੋ ਚੁੱਕਾ ਹੈ। ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਸਮੁੱਚੇ ਪੰਥ ਨੇ ਚੜ੍ਹਦੀ ਕਲਾ ਦੇ ਨਾਲ ਉਹਨਾਂ ਮਹਾਨ ਸ਼ਹੀਦਾਂ ਦੀ ਜਿਹੜੀ ਸ਼ਤਾਬਦੀ ਹੈ ਉਹ ਮਨਾਈ ਜਾ ਰਹੀ ਹੈ।
ਦੁਬਾਰਾ ਕਰਾਂ।
ਔਰ ਇਸੇ ਸੰਬੰਧ ਵਿੱਚ ਹੀ ਇਸ ਇਤਿਹਾਸਕ ਨਗਰ ਨਾਭਾ ਵਿਖੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਔਰ ਇੱਕੀ ਫਰਵਰੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਗੰਗਸਰ ਜੈਤੋ ਉੱਥੇ ਪਹਿਲੀ ਸ਼ਤਾਬਦੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਈ ਜਾ ਰਹੀ ਹੈ। ਕਿਸੇ ਵਿਦਵਾਨ ਦਾ ਕਥਨ ਹੈ ਕਿ ਜਿਨਕਾ ਦਿਨ ਮਨਾਤੇ ਹੋ ਉਨਕਾ ਅਰਸ਼ਦਾਤ ਵੀ ਜਾਨੋ, ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਜਾਨੋ। ਅੱਜ ਅਸੀਂ ਬੇਸ਼ੱਕ ਉਹਨਾਂ ਮਹਾਨ ਸ਼ਹੀਦਾਂ ਨੂੰ ਮੱਥਾ ਟੇਕਣ ਵਾਸਤੇ ਆਏ ਹਾਂ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਪਰ ਇਹ ਸ਼ਹੀਦੀਆਂ ਕਿਉਂ ਹੋਈਆਂ, ਕਿਸ ਵਾਸਤੇ ਹੋਈਆਂ, ਇਹ ਸਮਝਣ ਦੀ ਸਾਨੂੰ ਲੋੜ ਹੈ। ਔਰ ਅਸੀਂ ਵੀ ਸਾਰੇ ਗੁਰੂ ਸਾਹਿਬ ਦੇ ਅਦਬ ਸਤਿਕਾਰ ਵਾਸਤੇ ਕਾਰਜਸ਼ੀਲ ਹੋਈਏ। ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਤਿਗੁਰਾਂ ਦੇ ਸਤਿਕਾਰ ਵਾਸਤੇ ਜੋ ਚੜ੍ਹਦੀ ਕਲਾ ਵਿੱਚ ਹਾਜ਼ਰ ਰਹਿਣ ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ, ਤਾਂ ਕਿ ਜੋ ਵਰਤਾਰਾ ਹੈ ਬੇਅਦਬੀਆਂ ਦਾ ਉਹ ਵੀ ਥਾਂ ਪਰ ਥਾਂ ਸੈਂਕੜੇ ਬੇਅਦਬੀਆਂ Punjab ਦੇ ਵਿੱਚ ਹੀ ਗੁਰੂ ਸਾਹਿਬ ਦੀਆਂ ਹੋ ਚੁੱਕੀਆਂ ਨੇ। ਕਿਤੇ ਗੁਰੂ ਸਾਹਿਬ ਦੇ ਅੰਗ ਪਾੜ ਕੇ ਖਿਲਾਰੇ ਜਾਂਦੇ ਨੇ, ਕਿਤੇ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਖਿਲਾਰੇ ਜਾਂਦੇ ਨੇ, ਕਿਤੇ ਕੁਛ ਕੀਤਾ ਜਾਂਦਾ, ਕਿਤੇ ਕੁਛ ਕੀਤਾ ਜਾਂਦਾ, ਤਾਂ ਕਿ ਐਸਾ ਵਰਤਾਰਾ ਕੋਈ ਨਾ ਵਾਪਰੇ। ਐਸੀ ਵੀ ਸਾਰੇ ਗੁਰੂ ਸਾਹਿਬ ਦੇ ਅਦਬ ਸਤਿਕਾਰ ਵਾਸਤੇ ਕਾਰਜਸ਼ੀਲ ਹੋ ਕੇ ਹਾਜ਼ਰ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਯਤਨਸ਼ੀਲ ਹੋਈਏ। ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਕਿਸਾਨਾਂ ਦੀ ਗੱਲ ਚੌਥੇ ਗੇੜ ਦੀ ਮੀਟਿੰਗ ਹੋਈ ਹੈ, ਪਰ ਕੋਈ ਸਹਿਮਤੀ ਨਹੀਂ ਪ੍ਰਗਟ ਹੋਈ। ਕਿਸ ਕੇਂਦਰ ਵੀ ਟਸ ਤੋਂ ਮਸ ਨਹੀਂ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਬੜੀ ਸਾਡੀ ਇੱਕ ਦੇਸ਼ ਦੀ ਤਰਾਸਦੀ ਕਹਿ ਸਕਦੇ ਹਾਂ ਕਿ ਜੋ ਦੇਸ਼ ਇਹ ਨਾਅਰਾ ਦਿੰਦਾ ਹੈ ਕਿ ਜੈ ਜਵਾਨ ਜੈ ਕਿਸਾਨ, ਇਹ ਸਿਰਫ ਇੱਕ ਵਿਖਾਵੇ ਔਰ ਕਹਿਣ ਮਾਤਰ ਹੀ ਹੈ ਕਿ ਦੇਸ਼ ਦਾ ਅੰਨਦਾਤਾ ਜੋ ਦੇਸ਼ ਦਾ ਭੰਡਾਰ ਭਰਦਾ ਹੈ, ਜੋ ਦੇਸ਼ ਦੇ ਲੋਕਾਂ ਦਾ ਪੇਟ ਭਰਦਾ ਹੈ, Punjab ਦਾ ਕਿਸਾਨ, ਯੂਪੀ ਦਾ ਕਿਸਾਨ, ਹਰਿਆਣੇ ਦਾ, ਰਾਜਸਥਾਨ ਦਾ, ਜੋ ਜੋ ਵੀ ਕਿਸਾਨ ਹੈ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਔਰ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਉਹ ਬਾਰਡਰ 'ਤੇ ਕਈ ਦਿਨਾਂ ਤੋਂ ਬੈਠੇ ਹੋਏ ਨੇ, ਲੇਕਿਨ ਸਰਕਾਰ ਦੇ ਕੰਨਾਂ 'ਤੇ ਕੋਈ ਜੂੰ ਨਹੀਂ ਸਰਕ ਰਹੀ। ਆਪਣੇ ਜਵਾਨ ਨੂੰ ਔਰ ਆਪਣੇ ਕਿਸਾਨ ਨੂੰ ਔਰ ਉਹਨਾਂ ਦਾ ਸਤਿਕਾਰ ਕਰਨਾ Punjab ਦਾ ਫਰਜ਼ ਬਣਦਾ। ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਪਹਿਲ ਦੇ ਆਧਾਰ 'ਤੇ ਕੇਂਦਰ ਸਰਕਾਰ ਉਹ ਸੁਣ ਕੇ ਅਤੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰੇ, ਤਾਂ ਕਿ ਕਿਸਾਨ ਜਿਹੜੇ ਨੇ ਉਹ ਖੇਤੀਬਾੜੀ ਕਰਕੇ ਅਤੇ ਇਸੇ ਤਰ੍ਹਾਂ ਹੀ Punjab ਦਾ, Punjab ਦੇ ਲੋਕਾਂ ਦਾ, ਸਮੁੱਚੇ ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਢਿੱਡ ਭਰਦੇ ਰਹਿਣ ਔਰ ਇੱਥੋਂ ਦੇ ਭੰਡਾਰ ਭਰਦੇ ਰਹਿਣ।
ਸੌ ਸਾਲਾਂ ਦੇ ਉੱਤੇ ਜੈਤੋ ਦੇ ਮੋਰਚੇ ਬਹੁਤ ਵੱਡੀ ਕੁਰਬਾਨੀ ਹੈ। ਮੇਰੇ ਖਿਆਲ ਦੁਨੀਆ 'ਚ ਬਹੁਤ ਘੱਟ ਮਿਸਾਲਾਂ ਇੱਦਾਂ ਦੀਆਂ ਮਿਲਦੀਆਂ ਨੇ। ਸਿੰਘ ਸਾਹਿਬ ਅਕਾਲ ਤਖਤ ਜਥੇਦਾਰ ਸਾਹਿਬ ਸਰ ਰਘਬੀਰ ਸਿੰਘ ਜੀ ਵੀ ਆਏ ਨੇ ਤੇ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ, ਅੰਦਰ ਹਾਲ ਭਰਿਆ ਪਿਆ। ਜਦੋਂ ਸਿੰਘ ਸਾਹਿਬ ਆਣ ਆਏ ਤਾਂ ਅਸੀਂ ਸੋਚਦੇ ਸੀ ਇਕੱਠ ਘੱਟ ਹੈ, ਪਰ ਉਹਨਾਂ ਦੇ ਬੋਲਦੇ ਬੋਲਦੇ ਹੀ ਸਾਰਾ ਹਾਲ ਭਰ ਗਿਆ। ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਔਰ ਬਹੁਤ ਵੱਡੀ ਕੁਰਬਾਨੀ ਹੈ। ਸਾਨੂੰ ਉਸ ਕੁਰਬਾਨੀ ਨੂੰ ਯਾਦ ਰੱਖਣਾ ਚਾਹੀਦਾ ਹੈ ਔਰ ਯਾਦ ਰੱਖ ਵੀ ਰਹੇ ਹਾਂ। ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਨੂੰ ਹਿੰਮਤ ਦੇਵੇ, ਤਾਕਤ ਦੇਵੇ। ਅਸੀਂ ਉਹ ਸ਼ਹੀਦਾਂ ਦੀ ਜਿਨ੍ਹਾਂ ਨੇ ਸਾਡੇ ਖਾਤਰ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਯਾਦਗਾਰਾਂ ਬੜੇ ਚਾਅ ਤੇ ਮਲਹਾਰ ਦੇ ਨਾਲ ਮਨਾਈਏ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਦੇਖੋ, ਸਭ ਤੋਂ ਵੱਡੀ ਗੱਲ ਗੁਰੂ ਨਾਲ ਜੁੜਨਾ, ਗੁਰੂ ਦੇ ਉਪਦੇਸ਼ ਦੇ ਉੱਤੇ ਚੱਲਣਾ, ਹਮੇਸ਼ਾ ਸਰਬੱਤ ਦਾ ਭਲਾ ਮੰਗਣਾ, ਇਹ ਸਾਡੇ ਗੁਰੂ ਸਾਹਿਬਾਨ ਦਾ ਸਿਧਾਂਤ ਹੈ ਤੇ ਇਹ ਸਾਡੀ ਸਿੱਖਿਆ ਹੈ ਤੇ ਉਹਦੇ ਉੱਤੇ ਚੱਲਣਾ। ਤੇ ਇਹੀ ਬੇਨਤੀ ਕਰਦਾ ਕਿ ਸਾਰੇ ਆਪਾਂ ਗੁਰੂ ਸਾਹਿਬ ਦੇ ਦਿੱਤੇ ਹੋਏ ਸਿਧਾਂਤ ਦੇ ਉੱਤੇ, ਉਹਨਾਂ ਦੇ ਵਡਿਆਈ ਦੇ ਉੱਤੇ ਇਹ ਆਪਾਂ ਸਾਰੇ ਕੰਮ ਕਰੀਏ।
ਕਿਸਾਨੀ ਸੰਘਰਸ਼ ਦੇ ਵਿੱਚ ਚੌਥੀ ਗੇੜ ਦੀ ਮੀਟਿੰਗ ਜਿਹੜੀ ਬੇਨਤੀਜਾ ਰਹੀ, ਕੀ ਸਮਝਦੇ ਹੋ ਪੰਜਾਬ ਸਰਕਾਰ ਨੂੰ ਵੀ ਐਮਐਸਪੀ ਤੇ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ, ਉਹਨਾਂ ਨੂੰ ਆਪਣੇ ਤੌਰ ਤੇ ਵੀ ਐਲਾਨ ਕਰਨਾ ਚਾਹੀਦਾ ਜਿਹੜੀ ਫਸਲਾਂ ਦੇ ਉੱਪਰ ਐਮਐਸਪੀ ਆਪ ਦੇ ਸਕੇ ਕੁਝ?
ਦੇਖੋ, ਇਲੈਕਸ਼ਨ ਤੋਂ ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਕੋਈ ਗੱਲ ਹੀ ਨਹੀਂ ਹੈ, ਪੰਜ ਮਿੰਟ ਦੇ ਵਿੱਚ ਅਸੀਂ ਐਮਐਸਪੀ ਦੇ ਦਿਆਂਗੇ। ਅੱਜ ਉਹ ਉਸ ਗੱਲ ਤੇ ਆਉਂਦੇ ਹੀ ਨਹੀਂ, ਉਹ ਕਹਿੰਦੇ ਉਹੀ ਗੱਲ ਕਹੀ ਗਈ ਜੀ। ਦੇਖੋ, ਇਹ ਵੀ ਗੱਲਾਂ ਚੰਗੀਆਂ ਨਹੀਂ ਹਨ ਕਿ ਆਪਾਂ ਇਲੈਕਸ਼ਨ ਨੂੰ ਮੋਢੀ ਮੰਨ ਕੇ ਐਵੇਂ ਹੀ ਗੱਲਾਂ ਕਰ ਦਈਏ, ਇਹ ਗੱਲਾਂ ਚੰਗੀਆਂ ਨਹੀਂ ਹਨ। ਗੱਲ ਅਥੈਂਟਿਕ ਕਰਨੀ ਚਾਹੀਦੀ ਹੈ, ਜਿਹੜੀ ਹੋ ਸਕਦੀ ਹੋਵੇ ਉਹ ਕਰਨੀ ਚਾਹੀਦੀ ਹੈ। ਜਿੰਨਾ ਚਿਰ ਲੋਕਾਂ ਦੇ ਵਿੱਚ ਅਸੀਂ ਫੇਅਰ ਹੋ ਕੇ ਨਹੀਂ ਜਾਵਾਂਗੇ ਕਿ ਵੀ ਅਸੀਂ ਆਹ ਕਰ ਸਕਦੇ ਹਾਂ। ਅੱਜ ਆਪਾਂ ਇਲੈਕਸ਼ਨ ਤੋਂ ਪਹਿਲਾਂ ਹਰ ਚੀਜ਼ ਅਨਾਉਂਸ ਕਰਦੇ ਹਾਂ, ਅਸੀਂ ਆਹ ਵੀ ਕਰ ਦਾਂਗੇ, ਆਹ ਵੀ ਕਰ ਦਾਂਗੇ, ਇਹ ਗੱਲਾਂ ਚੰਗੀਆਂ ਨਹੀਂ ਹਨ। ਇਹਦੇ ਨਾਲ ਫਿਰ ਬੇਵਿਸ਼ਵਾਸੀ ਵੱਧਦੀ ਹੈ ਤੇ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਇੱਦਾਂ ਦੇ ਉਹਨੂੰ ਲੈ ਕੇ ਚੱਲਣ ਕਿ ਆਪਾਂ ਐਮਐਸਪੀ ਦੇ ਸਕੀਏ, ਕੋਈ ਸਰਕਾਰ ਨੂੰ ਘਾਟਾ ਵੀ ਨਾ ਪਵੇ, ਕਿਸੇ ਗੱਲ ਦੇ ਉੱਤੇ ਕੋਈ ਸਰਕਾਰ ਦਾ ਨੁਕਸਾਨ ਨਹੀਂ ਹੁੰਦਾ। ਜੇ ਸਰਕਾਰ ਜ਼ਿੰਮੇਵਾਰੀ ਲੈ ਲਵੇ ਤਾਂ ਉਹ ਚੀਜ਼ ਓਨੇ ਭਾਅ ਤੋਂ ਵੀ ਵੱਧ ਵਿਕ ਜਾਂਦੀ ਹੈ।
ਇੱਕ ਯੋਜਨਾ ਦੀ ਲੋੜ ਹੈ ਸਮਝਦੇ ਹੋ?
ਯੋਜਨਾ ਦੀ ਲੋੜ ਹੈ, ਯੋਜਨਾ ਦੀ ਲੋੜ ਹੈ, ਬਿਲਕੁਲ ਠੀਕ
ਅ, ਅਮਿਤ ਸ਼ਾਹ ਨਾਲ ਮੁਲਾਕਾਤ ਹੋਈ ਸਰ, ਕੀ ਸਮਝ
ਪੂਰੀ ਵੀ ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ, ਇਹ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ। ਤੇ
ਤੁਹਾਨੂੰ ਲੱਗਦਾ ਕਿ ਹੁਣ ਜਲਦੀ ਹੱਲ ਹੋ ਜਾਏਗਾ?
ਦੇਖੋ, ਉਮੀਦ ਤਾਂ ਇਹੀ ਰੱਖਦੇ ਹਾਂ ਕਿ ਇਲੈਕਸ਼ਨ ਵੀ ਅਨਾਉਂਸ ਹੋਣ ਵਾਲੀ ਹੈ, ਕੋਡ ਵੀ ਲੱਗਣ ਵਾਲਾ ਹੈ, ਕਿ ਉਹ ਤੋਂ ਪਹਿਲਾਂ ਪਹਿਲਾਂ ਹੱਲ ਵੀ ਕੇ ਬੈਠਣਾ ਹੀ ਬੜਾ ਔਖਾ, ਕਹਿਣਾ ਸੌਖਾ ਹੈ। ਕਿਸਾਨਾਂ ਨੇ ਪਹਿਲਾਂ ਇੱਕ ਸਾਲ ਲਾਇਆ ਪੂਰਾ ਉੱਥੇ, ਇੰਨਾ ਦੇਖਣ ਨੂੰ ਤਾਂ ਲੱਗਦਾ ਵੀ ਜਾ ਕੇ ਬੈਠੇ ਨੇ, ਪਰ ਆਪਣਾ ਘਰ-ਬਾਰ ਛੱਡ ਕੇ ਥੱਲੇ ਪੈਣਾ, ਇੰਨਾ ਸੰਘਰਸ਼ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਇਹ ਤਾਂ ਬਹੁਤ ਵੱਡੀ ਗੱਲ ਹੈ ਕਿ ਐਡਾ ਬੜਾ ਸੰਘਰਸ਼ ਲੈ ਕੇ ਚੱਲਣਾ। ਦੇਖੋ, ਸਭ ਤੋਂ ਵੱਡੀ ਗੱਲ ਤਾਂ, ਪਹਿਲੀ ਗੱਲ ਤਾਂ ਕਿਸਾਨਾਂ ਦਾ ਸਮਝੌਤਾ ਹੈ। ਉਹ ਤੋਂ ਬਾਅਦ ਕੋਈ ਗੱਲ ਦੇਖੀ ਜਾ ਸਕਦੀ ਹੈ, ਕਹੀ ਜਾ ਸਕਦੀ, ਪਤਾ ਨਹੀਂ ਇਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੈਸਲਾ ਕਰਨਾ ਕਿ ਸਮਝੌਤਾ ਕਰਨਾ ਹੈ, ਨਹੀਂ ਕਰਨਾ, ਜਾਂ ਭਾਰਤੀ ਜਨਤਾ ਪਾਰਟੀ ਨੇ ਦੇਖਣਾ। ਤੇ ਸਾਡੀ ਤਾਂ ਸਾਰਿਆਂ ਦੀ ਕੋਸ਼ਿਸ਼ ਇਹ ਹੈ ਕਿ ਕਿਸਾਨਾਂ ਨਾਲ ਸਮਝੌਤਾ ਹੋਣਾ ਚਾਹੀਦਾ।
ਕਿਸਾਨੀ ਸੰਘਰਸ਼ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ।
ਇਹ ਇਹ ਤਾਂ ਹੋ ਉਹ ਤੋਂ ਪਹਿਲਾਂ ਤਾਂ ਹੋ ਹੀ ਨਹੀਂ ਸਕਦੀ, ਗੱਲ ਹੀ ਨਹੀਂ ਸੁਣ ਸਕਦੀ ਜੀ, ਪਹਿਲਾਂ ਗੱਲ ਛਿੜ ਛਿੜ ਨਹੀਂ ਸਕਦੀ।
ਠੀਕ।
ਅੱਜ ਬਹੁਤ ਹੀ ਵੱਡੀ ਜ਼ਰੂਰਤ ਹੈ, ਕਿਉਂਕਿ ਸੌ ਸਾਲ ਹੋ ਗਏ ਜੈਤੋ ਦੇ ਸ਼ਹੀਦਾਂ ਦੀ ਯਾਦ ਨੂੰ ਜਿਹੜਾ ਕਿ ਅੱਜ ਸਮਾਗਮ ਮਨਾਇਆ ਜਾ ਰਿਹਾ। ਸੋ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ, ਮੈਂ ਉਹਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਉਹ ਇਹਨਾਂ ਕੁਰਬਾਨੀਆਂ ਪ੍ਰਤੀ ਬਹੁਤੀ ਜਾਣਕਾਰੀਆਂ ਨਹੀਂ ਰੱਖਦੀ, ਤੇ ਜੇ ਇਹਨਾਂ ਕੁਰਬਾਨੀਆਂ ਦੀ ਜਾਣਕਾਰੀ ਰੱਖੀਏ ਤਾਂ ਪੰਜਾਬ ਵੀ ਤੇ ਸਾਡਾ ਦੇਸ਼ ਵੀ ਚੰਗੇ ਪਾਸੇ ਵੱਧ ਸਕਦਾ। ਸੋ ਮੈਂ ਆਪਣੇ ਵੱਲੋਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ, ਖਾਸ ਕਰਕੇ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਚੇਚੇ ਤੌਰ ਤੇ, ਸਰਦਾਰ ਸਰਜੀਤ ਸਿੰਘ ਰਖੜਾ ਸਾਹਿਬ ਨੇ ਵਿਚੇਚੇ ਤੌਰ ਤੇ ਆ ਕੇ ਸੰਗਤਾਂ ਨੂੰ ਸੁਣਿਆ ਵੀ ਹੈ ਤੇ ਇੱਥੇ ਨਤਮਸਤਕ ਹੋਏ ਨੇ ਤੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ।